ਤੁਸੀਂ ਕਹਿੰਦੇ ਵਲੌਗ ਨਹੀਂ ਪਾਉਂਦੇ, ਵਲੌਗ ਹੀ ਸ਼ਿੱਕੂ ਪਾਉਣੇ ਆ। ਵਲੌਗ ਵਲੌਗ ਹੀ ਛਿੱਕੂ ਪਾਉਣੇ ਆ। ਆਹ ਵਧਾਈ ਜਿਹੜੀ ਦਾ। ਹੈਲੋ ਜੀ, ਸਤਿ ਸ਼੍ਰੀ ਅਕਾਲ, welcome ਕਰਦੇ ਹਾਂ Jass Salina vlog channel ਤੇ ਤੇ ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਣਾ ਛੋਟਾ ਸਿੱਧੂ ਯੁਵਰਾਜ ਸਿੰਘ ਹੋ ਗਿਆ ਪੂਰਾ ਪੰਜਾਂ ਮਹੀਨਿਆਂ ਦਾ। ਸੋ ਸਾਰੇ ਜਾਣੇ ਸ਼ੁਭ ਕਾਮਨਾਵਾਂ ਜ਼ਰੂਰ ਦਿਓ ਮੇਰੇ ਪੁੱਤ ਵਾਸਤੇ। ਅੱਜ ਪੰਜ ਮਹੀਨਿਆਂ ਦਾ ਹੋ ਗਿਆ ਮੇਰਾ ਬੱਚਾ। ਤੇ ਲਓ ਜੀ, ਇਹ ਹੁਣ ਘੁੰਮਣ ਫਿਰਨ ਨੂੰ ਤਿਆਰ। ਓਏ ਗੱਲ ਸੁਣੋ, ਹੈਲੋ, ਸਤਿ ਸ੍ਰੀ ਅਕਾਲ ਕਰੋ ਸਾਰਿਆਂ ਨੂੰ। ਯੁਵਰਾਜ, ਸਭ ਨੂੰ ਸਤਿ ਸ੍ਰੀ ਅਕਾਲ ਕਰੋ ਬਈ। ਅੱਜ ਪੁੱਤ ਕਿੰਨੇ ਚਿਰ ਦਾ ਹੋ ਗਿਆ? ਪੰਜਾਂ ਮਹੀਨਿਆਂ ਦਾ। ਪੰਜਾਂ ਮਹੀਨਿਆਂ ਦਾ ਹੋ ਗਿਆ ਅੱਜ ਕਾਕਾ ਸਾਡਾ। ਕਿੰਨੇ ਚਿਰ ਦਾ? ਵਨ ਪੀਸ ਪਾਇਆ ਹੋਇਆ, ਵੱਡਾ ਕੰਮ ਸਵੇਰੇ ਸਵੇਰੇ ਕਰ ਲਿਆ ਤੇ ਸਾਰੀ ਰਾਤ ਦਿੱਤਾ ਨਹੀਂ ਸੌਣ ਸਾਨੂੰ ਇਹਨੇ। ਹੂੰ ਹੁਣ ਤੈਨੂੰ ਦਿਨੇ ਇਹੀ ਨਹੀਂ ਸੌਣ ਦੇਣਾ, ਸਾਰੀ ਰਾਤ ਤੋਰੀ ਫਿਰਦਾ ਰਿਹਾ ਸਾਨੂੰ ਤੂੰ। ਹੂੰ ਚਲੋ ਆਓ ਮੰਮਾ ਨਾਲ ਮਿਲਾਈਏ ਫਿਰ, ਨਾਲੇ ਕਬੂਤਰ ਛੱਡ ਗਏ ਆਪਾਂ, ਹਨਾ? ਠੀਕ ਆ ਦੋਸਤੋ, ਕਰਿਓ ਕੰਟੀਨਿਊ, ਅੱਜ ਵਾਲਾ ਵਲੌਗ ਆਪਾਂ ਕਰਦੇ ਆਂ। ਆਂ ਕਬੂਤਰਾਂ ਦੀਆਂ ਬੋਲਣ ਦੀਆਂ ਆਵਾਜ਼ਾਂ ਆ ਰਹੀਆਂ, ਠੀਕ ਆ। ਤੇ ਲੋਕਾਂ ਦੇ ਬੱਚਿਆਂ ਦੇ ਵਾਲ ਸੰਘਣੇ ਹੁੰਦੇ ਆ, ਸਾਡੇ ਆ ਰੋਡਾ ਹੀ ਹੁੰਦਾ ਜਾਂਦਾ ਦਿਨੋਂ ਦਿਨ, ਠੀਕ ਆ। ਤੇ ਹੁਣ ਆਪਾਂ ਸਵੇਰੇ ਸਵੇਰੇ ਕਬੂਤਰ ਛੱਡਣੇ ਆ। ਓਏ ਤਾਂ ਕੀ ਵੇਣਾ ਤੂੰ, ਇੱਧਰ ਦੇਖ ਆ। ਲੈ ਜੀ, ਠੀਕ ਆ। ਕਿੰਨੇ ਚਿਰ ਦਾ ਹੋ ਗਿਆ ਮੇਰਾ ਪੁੱਤ ਅੱਜ? ਪੰਜ ਮਹੀਨਿਆਂ ਦਾ। ਹਾਂ, ਕਿਚ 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 ਕਿਚ। ਹੂੰ ਠੀਕ ਆ। ਹੂੰ ਤੇ ਲੈ ਬੜਾ ਪਿਆਰਾ ਬੇਬੀ ਆ। ਬੁਖਾਰ ਚੜ ਗਿਆ ਸੀ ਕੱਲ ਦੋਸਤੋ, ਤੇ ਪੁੱਛੋ ਨਾ ਵੀ ਕੀ ਹਾਲਤ ਮੇਰੀ ਸੀ ਤੇ ਕੀ ਮਨਪ੍ਰੀਤ ਦੀ ਸੀ। ਤੇ ਵਾਇਰਲ ਫੀਵਰ ਆ, ਬੱਚਿਆਂ ਨੂੰ ਬਚਾ ਕੇ ਰੱਖਿਓ ਆਪਦੇ, ਕਿਉਂਕਿ ਪੰਜਾਂ ਮਹੀਨਿਆਂ ਦੇ ਹੋ ਗਿਆ। ਪੰਜਾਂ ਮਹੀਨਿਆਂ 'ਚ ਇਹਨੂੰ ਪਹਿਲੀ ਵਾਰ ਬੁਖਾਰ ਚੜਿਆ, ਕਦੇ ਖੰਘ ਵੀ ਨਹੀਂ ਆਈ ਸੀ। ਸੋ ਦਿਲ ਡਰ ਗਿਆ ਸੀ, ਬਹੁਤ ਰੋਇਆ, ਬਸ ਆਪ ਹੀ ਰੋਣ ਵਾਲਾ ਕੰਮ ਹੋਇਆ ਬਈ ਸਾਡਾ ਨਾਲ ਹੀ। ਹੂੰ ਵੇਖ ਸਾਡਾ ਮਿੱਕੀ ਮਾਊਸ। ਹੂੰ ਯੁਵਰਾਜ, ਸਾਰੇ ਕਹਿੰਦੇ ਡੈਡੀ ਵਰਗਾ ਲੱਗਦਾ ਤੂੰ ਓਏ, ਪੱਕੀ ਗੱਲ ਆ? ਹੂੰ ਲੱਛਣ ਤਾਂ ਤੇਰੇ ਮੇਰੇ ਵਾਲੇ ਹੀ ਆ। ਹੂੰ ਚਲਾ ਕਬੂਤਰ ਛੱਡ ਗਏ ਆਪਾਂ, ਕਬੂਤਰ ਛੱਡ ਕੇ ਦਿਨ ਦੀ ਦਿਨ ਆਪਣਾ। ਚਲੋ ਫਿਰ ਇੱਥੇ ਤੇ ਦਾਣੇ ਪਾਉਣੇ ਅੱਜ ਨਾ, ਪੁੰਨ ਦਾ ਕੰਮ ਕਰਾਉਣਾ ਯੁਵਰਾਜ ਤੋਂ ਅੱਜ ਆਪਾਂ। ਆ ਆ ਆ ਆ ਆ ਆ ਆ ਆ ਆਜੋ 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 ਆ ਆ ਆ ਆ।
ਆ ਜਾਓ ਬਈ। ਆ ਲੈ ਬਈ, ਚਕੋਰਾਂ ਆਪਣੇ ਕਿੱਡੀਆਂ ਕਿੱਡੀਆਂ ਹੋ ਗਈਆਂ, ਤੇ ਉਹੀ ਚਕੋਰਾਂ ਜਿਹੜੀਆਂ ਛੋਟੀਆਂ ਛੋਟੀਆਂ ਲਿਆਂਦੀਆਂ ਸੀ ਆਪਾਂ, ਉਹਨਾਂ ਨੂੰ ਖੁੱਡੇ 'ਚ ਹੀ ਰੱਖਦੇ ਆ ਨਾਲ, ਕਿਉਂਕਿ ਇੱਕ ਨੂੰ ਬਿੱਲੀ ਲੈ ਗਈ ਸੀ ਫੜ ਕੇ, ਤੇ ਹੁਣ ਡਰ ਲੱਗਦਾ ਵੀ ਦੂਜੀ ਉਹਨਾਂ ਨੂੰ ਫੜ ਗਈਆਂ, ਵੀ ਵੱਡੀਆਂ ਹੋ ਗਈਆਂ ਫੇਰ ਹੱਥ ਨਹੀਂ ਆਉਂਦੀਆਂ। ਹੁਣ ਛੋਟੀਆਂ ਹਜੇ ਬਿੱਲੀ ਫੜਦੀ ਇਹਨਾਂ ਨੂੰ। ਸਾਰੇ ਰਾਤ ਦੀ ਨੀਂਦ ਖਰਾਬ ਕਰਕੇ ਤੇ ਸਿੱਧੂ ਸਾਹਿਬ ਆਪਣਾ ਦੇਖੋ ਸੌਂ ਗਿਆ, ਘੂਕ ਸੁੱਤਾ ਪਿਆ। ਸਾਰੀ ਰਾਤ ਸਾਨੂੰ ਸੌਣ ਨਹੀਂ ਦਿੱਤਾ ਇਹਨੇ। ਹੂੰ ਹੁਣ ਦੇਖੋ ਘੋੜੇ ਵੇਚ ਕੇ ਸੁੱਤਾ। ਠੀਕ ਆ, ਜਦੋਂ ਸਾਡਾ ਸੌਣ ਦਾ ਟਾਈਮ ਹੁੰਦਾ ਉਦੋਂ ਵੀਰ ਜਾਂਦਾ। ਵੈਸੇ ਅੱਗੇ ਨਹੀਂ ਇੰਨਾ ਜ਼ਿਆਦਾ ਕੀਤਾ ਵਿਚਾਰੇ ਨੇ, ਤੇ ਬੁਖਾਰ ਚੜਿਆ ਕਰਕੇ ਨਾ ਕੱਲ੍ਹ ਦਾ, ਉਹਦੇ ਕਰਕੇ ਥੋੜ੍ਹਾ ਜਿਹਾ, ਪਰਸੋਂ ਦਾ ਥੋੜ੍ਹਾ ਬੁਖਾਰ ਸੀ, ਉਹਦੇ ਕਰਕੇ ਥੋੜ੍ਹਾ ਜਿਹਾ ਵਿਚਾਰਾ ਦਿਨੇ ਕੱਲ੍ਹ ਜ਼ਿਆਦਾ ਸੌਂ ਗਿਆ ਤੇ ਰਾਤ ਨੂੰ ਫਿਰ ਨੀਂਦ ਨਹੀਂ ਆਉਂਦੀ ਸੀ। ਰਾਤ ਤਾਂ ਸਾਰੀ ਰਾਤ ਹੀ ਨਿਕਲੀ ਸਾਡੀ। ਨੂੰ ਆਪਾਂ ਦਾ ਝੂਲੇ 'ਚ ਆਪਣਾ ਜੁਗਾੜ ਕੰਮ ਕਰ ਗਿਆ ਦੋਸਤੋ। ਤਾਂ ਤਾਰ ਵਲਤੀ ਆ, ਪੱਕਾ ਹੀ ਕੰਮ ਹੋ ਗਿਆ, ਜਾਣੀ ਕਿ ਟਾਂਕਿਆਂ ਨੂੰ ਕਿਸੇ ਹਿਸਾਬ 'ਚ ਲੱਗਣਾ ਨਹੀਂ ਸੀ। ਤੇ ਪਹਿਲਵਾਨ ਸਾਹਿਬ ਸੌਂ ਗਿਆ, ਇਹਨੂੰ ਨਵਾਉਣਾ ਸੀਗਾ। ਹੁਣ ਚਲੋ ਹੁਣ ਨੀਂਦ ਪੂਰੀ ਕਰ ਲੈਣ ਦੋ, ਉਦੋਂ ਬਾਅਦ ਇਹਨੂੰ ਨਵਾਵਾਂਗੇ ਆਪਾਂ ਤੇ ਸੋਹਣਾ ਕਾਕਾ ਬਣਾਵਾਂਗੇ। ਲਓ ਜੀ, ਬੱਚਿਆਂ ਦਾ ਅੱਜ ਕੀ ਆ ਸਕੂਲੇ ਤੁਹਾਡਾ ਫੰਕਸ਼ਨ ਆ? ਤੇ ਮਨਪ੍ਰੀਤ ਦੀ ਲੱਗੀ ਆ ਤਿਆਰ ਕਰਨ ਤੇ ਡਿਊਟੀ। ਵਾਹ, ਆਹ ਤਾਂ ਕੁੜੀ ਜਮੀ ਚਿੱਟੀ ਹੋ ਗਈ ਆ ਆਪ ਹੀ। ਇੱਧਰ ਦੇਖੋ ਨੰਨਾ ਬਾਲਟੀ, ਬੱਚਾ ਬਾਲਟੀ। ਤੁਸੀਂ ਨਹੀਂ ਹਿੱਸਾ ਲਿਆ ਤੇ ਤੂੰ ਨਹੀਂ ਲਿਆ ਸ਼ਿਵੂ? ਠੀਕ ਆ। ਲਓ ਜੀ, ਇੱਧਰ ਪਾਰਲਰ ਵਾਲੀ ਬਣੀ ਬੈਠੀ ਆ ਅੱਜ ਤਾਂ। ਆ ਫਿਰ ਡਾਂਸ ਦਾ ਹਿੱਸਾ, ਡਾਂਸ ਦਾ ਹਿੱਸਾ ਲਿਆ?
ਪੱਖਾ ਚਲਾਇਓ। ਕਿੰਨੇ? ਇਹਨਾਂ ਨੂੰ ਪਤਾ ਨਹੀਂ।
ਕਾਹਦੇ 'ਚ ਹਿੱਸਾ ਲਿਆ?
ਇਹਨੇ ਡਾਂਸ ਚ, ਮੈਂ ਗਿੱਧੇ ਚ।
ਅੱਛਾ ਠੀਕ ਆ, ਤੀਆਂ ਦਾ ਪ੍ਰੋਗਰਾਮ ਅੱਜ। ਲਓ ਜੀ, ਇਹਨੂੰ ਕਾਕੇ ਇਹਨੂੰ ਸੋਹਣੀ ਬਣਾ ਦੀ, ਪਰਾਂਦੀ ਪਰੂੰਦੀ ਪਾਤੀ ਆ। ਲੈ ਵੀ ਬਣ ਗਈ ਗੱਲ। ਹੂੰ
ਹਾਂ, ਹੈਲੋ। ਮੇਰਾ ਏਦਾਂ ਧਿਆਨ ਨਹੀਂ ਗਿਆ, ਉਧਰ ਹੀ ਆ।
ਬੋਲੀ ਵੀ ਬੋਲੀ। ਇੱਧਰ ਆਪਣੇ ਕਬੂਤਰਾਂ ਨੇ ਦਾਣੇ ਚੁਗ ਲਏ ਆ ਜੀ, ਤੇ ਕਬੂਤਰ ਹੁਣ ਆਪਣੇ ਕੋਲੇ ਹੋਏ ਪਏ ਆ ਮੈਕਸ ਹੋ ਗਏ ਜ਼ਿਆਦੇ, ਤੇ ਇਹਨਾਂ ਨੂੰ ਆਪਾਂ ਘਟਾਉਣ ਦੀ ਕੋਸ਼ਿਸ਼ ਕੀ ਕਰ ਰਹੇ ਆ। ਤੇ ਯਕੀਨ ਮੰਨਿਓ ਵੀ ਮੈਨੂੰ ਕਬੂਤਰਾਂ ਦਾ ਇੰਨਾ ਜ਼ਿਆਦਾ ਸ਼ੌਂਕ ਸੀਗਾ, ਤੇ ਇਹਦੇ ਵਿੱਚ ਮੈਂ ਜੋੜੀਆਂ ਜਿਹੜੇ ਮੇਰੇ ਕਲਰ ਹੈ ਨਹੀਂ ਸੀਗੇ ਤੇ ਮੈਂ ਮੁੱਲ ਲਿਆ ਲਾ ਛੱਡੀਆਂ, ਤੇ ਉਹ ਬਹੁਤ ਮਹਿੰਗੇ ਪਏ ਨੇ। ਛੇ ਛੇ ਹਜ਼ਾਰ, ਪੈਂਹਠ ਪੈਂਹਠ ਸੌ ਦਾ ਜੋੜਾ ਵੀ ਪਿਆ ਕਈ ਮੈਨੂੰ, ਜਿਹੜੇ ਚੰਗੀ ਨਸਲ ਦੇ ਕਬੂਤਰ ਨੇ। ਠੀਕ ਆ, ਤੇ ਜਿਹੜੇ ਵਿੱਚ ਆ ਆਪਣੇ ਹੈਗੇ ਉੱਡਣ ਵਾਲੇ, ਇਹ ਵੀ ਬਹੁਤ ਘੈਂਟ ਨਸਲ ਆ। ਇਹ ਤਾਂ ਸਿਰਫ ਇਹ ਸਾਰੇ ਬਾਜ਼ੀਆਂ ਦੇ ਜੇਤੂ ਹੀ ਨੇ ਜਿੰਨੇ ਹੈਗੇ ਆ। ਜਿਹੜੇ ਬਾਈ ਕਬੂਤਰ ਰੱਖਦੇ ਆ ਬਾਈ, ਤੁਸੀਂ ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਤੁਸੀਂ ਤਾਂ ਕਬੂਤਰ ਦੀ ਅੱਖ ਵੇਖ ਕੇ ਹੀ ਦੱਸ ਦਿੰਦੇ ਹੋ ਤੇ ਵੀ ਕਿੱਦਾਂ ਦੇ ਆ। ਬਟ ਇਹ ਹੁਣ ਆਪਾਂ ਇਹਨਾਂ ਨੂੰ ਅਲੱਗ ਕਰਨਾ ਸਾਰਿਆਂ ਨੂੰ। ਹੁਣ ਆਪਾਂ ਜਿਹੜੇ ਲੱਕੇ ਆ ਇਹ ਆਪਾਂ ਛੱਡਣਾ ਚਾਹੁੰਦੇ ਆ, ਠੀਕ ਆ, ਤੇ ਆਪਾਂ ਉੱਡਣ ਵਾਲੇ ਰੱਖਣੇ ਆ। ਸਾਨੂੰ ਉੱਡਣ ਵਾਲੇ ਦੇ ਬੱਚੇ ਆ। ਆ ਤੁਸੀਂ ਕਬੂਤਰ ਦੇਖ ਸਕਦੇ ਹੋ, ਆ ਇਹਨਾਂ ਦੇ ਬੱਚੇ ਦੇਖ ਸਕਦੇ ਹੋ।
ਜਿਹੜੇ ਬਾਈ ਕਬੂਤਰ ਰੱਖਦੇ ਆ, ਉਹਨਾਂ ਨੂੰ ਤਾਂ ਕਬੂਤਰ ਦੀ ਇੱਕ ਝਲਕੀ ਦੇਖ ਕੇ ਪਤਾ ਲੱਗ ਜਾਂਦਾ ਵੀ ਕਬੂਤਰ ਕਿਵੇਂ ਨੇ ਜਾਂ ਕਿੰਨੇ ਕੁ ਪਾਣੀ 'ਚ ਹੈਗੇ ਆ ਨਾ, ਕਿਉਂਕਿ ਮੈਂ ਹਮੇਸ਼ਾ ਲੱਕੇ ਰੱਖੇ ਆ ਤੇ ਉਹ ਜਿਹੜੀਆਂ ਚਕੋਰਾਂ ਉਹ ਵੀ ਇਹਨਾਂ ਦੇ ਵਿੱਚ ਹੀ ਰਹਿੰਦੀਆਂ, ਕਿਉਂਕਿ ਰਾਤ ਨੂੰ ਬਿੱਲੀ ਵਗੈਰਾ ਪੈ ਜਾਂਦੀ ਹੈ ਨਾ। ਤੇ ਬੱਚੇ ਬੜੇ ਪਿਆਰੇ ਕੱਢੇ। ਹੁਣ ਮੈਨੂੰ ਆਏ ਆ ਵੀ ਮੈਂ ਇਹਨਾਂ ਨੂੰ ਗਜਾਵਾਂ, ਇਹਨਾਂ ਨੂੰ ਟਾਈਮ ਦਿਆਂ ਬੱਚਿਆਂ ਨੂੰ। ਤੇ ਬਹੁਤ ਚੰਗੇ ਕਬੂਤਰਾਂ ਦੇ ਬੱਚੇ ਆ ਇਹ ਸਾਰੇ, ਇਹਨਾਂ ਦੇ ਮਾਂ ਪਿਓ ਸਾਰੇ ਬਾਜ਼ੀਆਂ ਜਿੱਤੇ ਹੋਏ ਆ, ਠੀਕ ਆ। ਤੇ ਹੁਣ ਗਾਂਹ ਹੁਣ ਮੌਸਮ ਸਿੱਲਾ ਕਰਕੇ ਮੈਂ ਮੈਂ ਚਾਹੁੰਦਾ ਵੀ ਘੱਟ ਜਾਣ, ਵੀ ਲੱਕੇ ਮੈਂ ਵਿੱਚੋਂ ਸਾਰੇ ਘਟਾ ਦੇਣੇ ਆ, ਆਪਾਂ ਉੱਡਣ ਉੱਡਣ ਵਾਲੇ ਰੱਖਣੇ ਜਿਹੜੇ ਹੈਗੇ ਆ, ਠੀਕ ਆ। ਕੁਛ ਬਾਹਰ ਫਿਰਦੇ ਹੋਏ ਆ। ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣੇ ਆ, ਆਪਣੀ ਜਿਹੜੀ ਆ ਗੱਡੀ ਆ ਸੈਵਨ ਸੀਟਰ, ਇਹ ਆਪਾਂ ਕੱਢੀ ਕੋਈ ਨਹੀਂ ਤੇ ਬੈਟਰੀ ਇਹਦੀ ਹੋ ਗਈ ਸੀ ਲੋ, ਤੇ ਕੱਲ ਚਾਰਜਰ ਦੇ ਨਾਲ ਕੀਤੀ ਆ ਚਾਰਜ। ਗੱਡੀ ਤੁਹਾਨੂੰ ਹਾਲਤ ਦਿਖਾਉਣਾ, ਤਿੰਨ ਚਾਰ ਮਹੀਨਿਆਂ ਤੋਂ ਚਲਾਈ ਹੋਈ ਨਹੀਂ ਗੱਡੀ, ਖੜੀ ਹੋਈ ਆ ਆਪਣੀ ਆਹ ਵਾਲੀ। ਆਹ ਦੇਖੋ, ਤੇ ਕਬੂਤਰ ਬਹਿੰਦੇ ਆ ਕੇ, ਗੱਡੀ ਧੋਣੀ ਆ, ਕੀ ਹਾਲ ਹੋਇਆ ਪਿਆ ਗੱਡੀ ਦਾ ਦੇਖੋ। ਦੇਖੋ ਬਿੱਠਾਂ ਨਾਲ ਭਰਿਆ ਪਿਆ ਹੋ ਗਿਆ, ਆਹ ਐਂਗਲ ਤੇ ਬਹਿੰਦੇ ਉੱਤੇ ਆ ਕੇ। ਬੈਟਰੀ ਲੋ ਹੋ ਗਈ ਸੀ ਤੇ ਆ ਜੱਸ ਸਿੱਧੂ ਦਾ ਨਾਮ ਵੀ ਗੰਧਲਾ ਪਿਆ ਫਿਰਦਾ। ਸੋ ਟਾਈਮ ਆ ਗਿਆ ਦੋਸਤੋ ਹੁਣ ਫੇਰ ਸ਼ੋਆਂ ਦਾ, ਤੇ ਆਪਣਾ ਕੰਮ ਚੱਲ ਪਿਆ। ਹੁਣ ਇਹਨੂੰ ਗੱਡੀ ਨੂੰ ਆਪਾਂ ਧੋ ਸਵਾਰ ਕੇ ਇਹਨੂੰ ਫੇਰ ਚੰਗੀ ਤਰ੍ਹਾਂ ਇਹ 'ਚ ਬੈਟਰੀ ਬੂਟਰੀ ਚਾਰਜ ਕਰਕੇ ਹੁਣ ਰੱਖਣ ਲੱਗੇ ਹਾਂ। ਗੱਡੀ ਧੋਣੀ ਆ ਆਪਾਂ ਜ਼ਿਆਦੇ, ਆਪਾਂ ਆਪਦੀ ਨਵੀਂ ਗੱਡੀ ਆਹੀ ਲੈ ਕੇ ਜਾਂਦੇ ਹਾਂ, ਇਹਨੂੰ ਘੱਟ ਲੈ ਜਾਂਦੇ, ਸਿਰਫ ਪ੍ਰੋਗਰਾਮਾਂ ਵਾਸਤੇ ਰੱਖੀ ਹੋਈ ਆ। ਤੇ ਇੱਧਰ ਆਪਣੀ ਆ ਗਈ ਪੰਛੀਆਂ ਦੀ ਕਲੋਨੀ, ਤੇ ਦੇਖੋ ਇਹ ਮਿਕਸ ਕਲੋਨੀ ਰੱਖੀ ਹੈਗੀ ਇਹਨਾਂ 'ਚ। ਇਹਨਾਂ 'ਚ ਇਕੱਲੇ ਲਵ ਬਰਡ ਨਹੀਂ ਹੈਗੇ, ਬਾਕੀ ਸਾਰੀਆਂ ਬਰੀਡਾਂ ਇਹਦੇ 'ਚ ਇਕੱਠੀਆਂ ਰੱਖੀਆਂ ਹੋਈਆਂ। ਇਹ ਵੀ ਆਪਾਂ ਸੈੱਟ ਨਹੀਂ ਹੈਗਾ, ਇਹ ਸਾਰੀਆਂ ਨਸਲਾਂ ਇਕੱਠੀਆਂ ਨਹੀਂ ਆਪ ਰਹਿੰਦੀਆਂ, ਕਿਉਂਕਿ ਉਹਨਾਂ ਗੱਲ ਜੀ ਨਹੀਂ ਬਣਦੀ, ਉਹ ਬਰੀਡਿੰਗ ਨਹੀਂ ਕਰਦੇ, ਇੱਕ ਦੂਜੇ ਤੋਂ ਡਰਦੇ ਰਹਿੰਦੇ ਆ, ਠੀਕ ਆ। ਤੇ ਇੱਥੇ ਆਪਾਂ ਇੱਕ ਵੱਡਾ ਆਪਾਂ ਕੇਜ ਬਣਾਵਾਂਗੇ ਇਹਨਾਂ ਦਾ ਸਪੈਸ਼ਲ, ਜਿਨ੍ਹਾਂ ਦੇ ਪਾਰਟ ਹੋਣਗੇ। ਤੇ ਜਿਹੜਾ ਪਿੰਜਰਾ ਹੈਗਾ, ਪਿੰਜਰਾ ਆਪਾਂ ਇਹ ਸੇਲ ਕਰਦਾ ਕਿਸੇ ਡੌਗ ਵਾਲੇ ਨੂੰ ਕੰਮ ਆ ਜਾਊਗਾ, ਕਿ ਬਹੁਤ ਵੱਡਾ ਪਿੰਜਰਾ ਇਹ। ਆਪਣੇ ਕੋਲ ਪਾਕਿਸਤਾਨੀ ਬੁਲੀ ਡੌਗ ਹੁੰਦਾ ਸੀ, ਉਹਦੇ ਵਾਸਤੇ ਆਪਾਂ ਬਣਵਾਇਆ ਸੀਗਾ, ਫਿਰ ਇਹਨੂੰ ਚਿੜੀਆਂ ਵਾਸਤੇ ਲਾਤਾ। ਤੇ ਬਹੁਤ ਹੀ ਨਰੋਈਆਂ ਫੱਟੀਆਂ ਲੱਗੀਆਂ ਤੇ ਬਹੁਤ ਹੀ ਸਟਰੋਂਗ ਆ ਇਹ, ਬਹੁਤ ਹੀ ਮੋਟੀ ਪੱਤੀ ਲੱਗੀ ਹੋਈ ਆ ਇਹ, ਵਧੀਆ ਫਾਈਬਰ ਲੱਗੀ ਵੀ, ਅੰਦਰ ਹੀ ਰਿਹਾ ਵੀ ਇਹ ਨਹੀਂ ਮੜੱਕੀ ਪਈ ਆ ਫਾਈਬਰ। ਤੇ ਆਪਾਂ ਇੱਥੇ ਜਾਲ ਬਣਾ ਦੇਣਾ, ਕਿਉਂਕਿ ਇਹਨੂੰ ਇੱਥੋਂ ਚੱਕ ਦਾਂਗੇ ਆਪਾਂ, ਠੀਕ ਆ। ਤੇ ਲਵ ਬਰਡ ਆਪਣੇ ਹੈਗੇ ਇਹਦੇ 'ਚ ਬੈਠੇ ਆ, ਉਹ ਵੀ ਲਵ ਬਰਡ ਦੇਖ ਸਕਦੇ ਤੁਸੀਂ, ਪੀਲੇ ਐਂਡ ਗ੍ਰੀਨ, ਇਹ ਕਿਉਂਕਿ ਉਹਨਾਂ ਨੂੰ ਮਾਰਦੇ ਆ, ਇਕੱਠੇ ਨਹੀਂ ਰੱਖ ਸਕਦੇ। ਤੇ ਹੁਣ ਆਪਾਂ ਧੋਣੀ ਗੱਡੀ, ਤੇ ਆਪਣਾ ਵਾਸ਼ਰ ਇੱਥੇ ਪੱਕਾ ਹੀ ਫਿੱਟ ਕੀਤਾ ਹੁੰਦਾ, ਤੁਸੀਂ ਅੱਗੇ ਵੀ ਦੇਖਦੇ ਹੋ। ਇਹਦੇ 'ਚ ਕਾਰ ਵਾਸ਼ਰ ਪੱਕਾ ਹੀ ਫਿੱਟ ਆ, ਸਿਰਫ ਇਹ ਤਾਂ ਸੁੱਚ ਹੀ ਲਾਉਣੀ ਆ, ਇੱਥੋਂ ਇਹਨੇ ਪਾਣੀ ਲੈ ਲੈਣਾ।
ਗੱਡੀ ਆਪਣੀ ਪਹਿਲੀ ਸੈਲਫ ਹੋ ਗਈ ਆ ਸਟਾਰਟ,
ਪਰ ਗੱਡੀ ਦੇ ਵਿੱਚ ਵੜ ਕੇ ਗੱਡੀ ਦੇ ਹਾਲਤ ਹੋਈ ਪਈ ਉਹ ਸਿੱਲ, ਬਾਰਿਸ਼ਾਂ ਹੋਈਆਂ ਕਰਕੇ ਨਾ ਗੱਡੀ ਦੇ ਵਿੱਚ ਵੀ ਸਿੱਲ ਗਈ ਵੀ ਆ, ਨਾਲੇ ਗੱਡੀ ਅੰਦਰ ਖੜੀ ਵੀ ਸੀ। ਸੀਟਾਂ ਜਿਹੜੀਆਂ ਹੈਗੀਆਂ ਦੀਆਂ ਪਿਓਰ ਲੈਦਰ ਦੀਆਂ ਨੇ ਆਪਣੀ ਗੱਡੀ ਦੀਆਂ, ਸੈਵਨ ਸੀਟਰ ਦੀਆਂ। ਤੁਹਾਨੂੰ ਮੈਂ ਦਿਖਾਉਣਾ ਲੈਦਰ ਉੱਤੇ ਕੀ ਕੀ ਰਸਾਇਣਿਕ ਕਿਰਿਆ ਹੋਈ ਵੀ ਹੈ, ਤੁਹਾਨੂੰ ਮੈਂ ਦਿਖਾਉਣਾ ਵੀ। ਤਾਂ ਹੀ ਕਹਿੰਦੇ ਗੱਡੀਆਂ ਚੱਲਦੀਆਂ ਸਹੀ ਰਹਿੰਦੀਆਂ, ਗੱਡੀ ਖਲਾਉਰ ਨਾ ਨਾ ਦੋ ਕੁ ਮਹੀਨੇ ਖੜੀ ਆ ਤੇ ਇੰਨੇ ਨਾਲ ਹੀ ਬੰਦ ਰਹੀ ਕਰਕੇ ਸ਼ੀਸ਼ੇ ਸ਼ੀਸ਼ੇ ਬੰਦ ਸੀਗੇ ਸਾਰੇ ਤੇ ਫੰਗਸ ਆਈ ਪਈ ਆ ਗੱਡੀ ਦੇ। ਆਹ ਦੇਖੋ ਕਿੰਨੀ ਸੀਟਾਂ ਕਿੱਦਾਂ ਹੋ ਗਈਆਂ ਗੱਡੀ ਦੀਆਂ, ਦੇਖੋ ਇਹ ਸਾਰੀ ਉੱਪਰ ਫੰਗਸ ਆਈ ਵੀ ਆ, ਪੋਲੀ ਪੋਲੀ ਆ, ਇਹ ਲੈ ਮਾੜੇ ਜਿਹੇ ਨਹੀਂ ਜਾਣੀ ਪਰ ਉੱਤੇ ਆ ਦੇਖੋ ਆ ਸਾਰੀ ਫੰਗਸ ਆ ਗਈ। ਅਤੇ ਤਿੰਨ ਨੰਬਰ ਵਾਲੀ ਸੀਟ ਤੇ ਜ਼ਿਆਦੇ ਆ, ਕਿਉਂਕਿ ਜਿਹੜੀ ਮਾੜੀ ਮੋਟੀ ਸੈੱਲ ਹੋਊਗੀ ਸ਼ੀਸ਼ੇ ਬੰਦ ਕਰਕੇ ਨਿਕਲੀ ਨਹੀਂ ਕਿਸੇ ਪਾਸੇ। ਆ ਸਾਰੇ ਚਿੱਟੇ ਚਿੱਟੇ ਚਟਾਕ ਪੈ ਗਏ ਆ। ਹੁਣ ਇਹਨੂੰ ਸਾਰੀ ਨੂੰ ਗੱਡੀ ਨੂੰ ਆਪਾਂ ਵਿੱਚੋਂ ਵੀ ਸਾਫ਼ ਕਰਦੇ ਆ। ਟਾਇਰ ਵਿੱਚ ਵੀ ਹਵਾ ਘੱਟ ਹੋਈ ਪਈ ਆ ਤੇ ਗੱਡੀ ਦਾ ਹਾਲ ਦੇਖ ਲਓ ਤੁਸੀਂ ਕੀ ਹੋਇਆ ਪਿਆ, ਜਮਾਂ ਮਿੱਟੀ ਨਾਲ ਭਰ ਗਈ। ਹੋ ਗਿਆ ਤਿਆਰ ਤੂੰ? ਲਓ ਜੀ, ਬੁਟੀਕ ਵਾਲੀ ਮੈਡਮ ਨੇ ਤਿਆਰ ਕਰਤੀਆਂ ਕੁੜੀਆਂ। ਹੈਲੋ, ਹੂੰ ਬਣ ਗਈ ਗੱਲ ਬਈ। ਹਾਂ, ਅੱਜ ਇਹਨਾਂ ਦਾ ਹੈਗਾ ਫੰਕਸ਼ਨ ਕੁੜੀਆਂ ਦਾ, ਕਹਿੰਦੀਆਂ ਭਾਬੀ ਮੈਨੂੰ ਤਿਆਰ ਕਰ ਦੇ। ਤੇ ਹੁਣ ਲਾ ਦੇ ਹੁਣ ਫਾਈਨਲ ਬਿੰਦੀ। ਤੇ ਆਪ ਪਾਰਲਰ ਵਾਲੀ ਮੈਡਮ ਦੇ ਵਾਲ ਵੀ ਨਹੀਂ ਬੰਨੇ ਆਪਦੇ, ਸਵੇਰ ਦੀ ਭੂਤਨੀ ਭੁੱਲੀ ਉੱਠ ਕੇ। ਤੇ ਸਿੱਧੂ ਸਾਹਿਬ ਸੁੱਤੇ ਪਏ ਆ। ਠੀਕ ਆ, ਜਦੋਂ ਨੂੰ ਵਿਹਲਾ ਹੋਣਾ ਉਦੋਂ ਨੂੰ ਇਹਨੇ ਉੱਠ ਪੈਣਾ। ਤਿਆਰੀ ਹੋਈ ਆ ਉੱਠਣ ਦੀ ਬਸ। ਆਪਣੀ ਹਰੀ ਗੱਡੀ ਧੋਣ ਵਾਲੀ ਪਈ ਵਿੱਚ। ਬੱਚਿਆਂ ਦੀ ਫਾਈਨਲ ਲੁੱਕ। ਲਓ ਜੀ, ਹੁਣ ਕੰਪੀਟੀਸ਼ਨ ਜਿੱਤ ਕੇ ਆਉਣਾ ਦੋਨਾਂ ਨੇ, ਠੀਕ ਹੈ ਨਾ? ਓਕੇ। ਹੂੰ ਬੁਟੀਕ ਵਾਲੀ ਮੈਡਮ ਨੂੰ ਪਾਰਲਰ ਦਾ ਵੀ ਕੰਮ ਕਰ ਲੈਂਦੀ ਮਾੜਾ ਮੋਟਾ ਜਾਂਦਾ। ਉਹਨੂੰ ਐਂ ਲੱਗਦਾ ਉਹ ਕਹਿੰਦੀ ਮੈਂ ਆਪਦੇ ਮੇਕਅਪ ਵਧੀਆ ਕਰਾਂ, ਦੂਸਰੇ ਤੇ ਕਰਨੇ ਹੁੰਦੇ। ਚਲੋ ਵਿਚਾਰੇ ਦਾ ਟਾਈਮ ਸਰ ਜੂ ਅੱਜ, ਹਨਾ? ਠੀਕ ਆ, ਪੈਂਤੀ ਸੌ ਹੋ ਗਿਆ ਆਪਣਾ ਮਧੂ, ਪੈਂਤੀ ਸੌ ਹੋ ਗਿਆ। ਹੂੰ ਤੂੰ ਨਹੀਂ ਖੇਡਣਾ, ਤੂੰ ਨਹੀਂ ਜਾਣਾ ਸਕੂਲੇ ਓਏ? ਠੀਕ ਆ, ਵਧੀਆ ਨਜ਼ਾਰੇ ਘਰੇ ਲੈ ਹਨਾ। ਲੈ ਵੀ ਦੋਸਤੋ, ਰਾਣੀ ਧੋ ਕੇ ਬਣਾਤੀ ਪੂਰੀ ਘੈਂਟ ਘੈਂਟ। ਇਹ ਆਪਣੀ ਸੈਵਨ ਸੀਟਰ ਗੱਡੀ ਆ ਜੀ, ਦੇਖੋ ਇਹਨੂੰ ਹੁਣ ਧੁੱਪ ਲਵਾਉਣੀ ਆ ਸਾਰੀ, ਤੇ ਕਿਉਂਕਿ ਸਾਰੀਆਂ ਸੀਟਾਂ ਸੂਟਾਂ ਸਾਫ਼ ਕਰਤੀਆਂ ਵਿੱਚੋਂ, ਐਨ ਬਣਾਤੀ ਵਧੀਆ ਗੱਡੀ। ਹੁਣ ਜਿੰਨੀ ਇਹ 'ਚ ਸੈੱਲ ਹੋਊਗੀ ਉੱਡ ਜੂਗੀ। ਅੱਜ ਇਹਨੂੰ ਧੁੱਪ ਲਵਾਉਣੀ ਸਾਰੀ, ਕਿਉਂਕਿ ਬਹੁਤ ਤਿੰਨਾਂ ਮਹੀਨਿਆਂ ਦੀ ਅੰਦਰ ਹੀ ਖੜੀ ਆ।
ਖੇਡ ਲਾਂਗਾ ਤੇ ਪੜੂ ਕੌਣ? ਆ ਗਈਆਂ ਸਕੂਲੋਂ, ਲੱਗ ਗਈ ਹੁਣ ਸਾ ਚੱਲਣ। ਲੈ ਵੀ
ਹਾਂਜੀ, ਹੁਣ ਆਪਾਂ ਐਸ਼ ਦਾ ਟੈਸਟ ਲੈਣੇ ਪਏ ਆ,
ਅੱਜ ਕੀ ਧਰਨਾ ਬੈਂਗਣ
ਜਿਹੜੇ ਤੁਹਾਨੂੰ ਬਿਲਕੁਲ ਨਹੀਂ ਪਸੰਦ ਹੈ ਨਾ, ਕਿਸੇ ਨੂੰ ਵੀ ਨਹੀਂ ਪਸੰਦ ਹੁੰਦੇ ਇਹ।
ਹੂੰ ਤੇ ਫਿਰ ਲੈਣੇ ਕਦੇ ਜੇ ਪਸੰਦ ਹੀ ਨਹੀਂ ਹੁੰਦੇ ਤਾਂ। ਦੇਖੋ ਜੀ, ਜਿਹੜਾ ਇੱਧਰ ਕੱਢਿਆ ਹੋਇਆ ਹੁਣ ਤੁਸੀਂ ਇਹ ਇਹ ਦੇਖੋ ਵੀ ਇਹਨਾਂ 'ਚ ਸਬਜ਼ੀ ਰੱਖੀ ਕਿਹੜੀ ਆ ਤੇ ਵਾਧੂ ਕਿਹੜੀ ਆ।
ਬਸ ਟਾਈਮ ਪਾਸ, ਥੋੜਾ ਡਿਫਰੈਂਟ ਜੀ ਹੋ ਜਾਂਦੀ ਹੈ ਸਬਜ਼ੀ।
ਦੇਖੋ ਆ ਵੇਸਟ ਵਾਲੇ ਪਾਸੇ ਜ਼ਿਆਦਾ ਕੱਢੀ ਪਈ ਆ ਤੇ ਚੀਰੀ ਘੱਟ ਆ।
ਵਿੱਚ ਸੁੰਡੀਆਂ ਸੀ, ਹੁਣ ਸੁੰਡੀਆਂ ਥੋੜੀ ਖਾਣੀਆਂ, ਨਾਨ ਵੈਜ ਵੈਜ ਸਾਰਾ ਕੁਝ ਮਿਕਸ ਹੋ ਜੂ।
ਤੇ ਵਧੀਆ ਤੇ ਵਧੀਆ ਮਿਕਸ ਸਬਜ਼ੀ ਵੀ ਖਾਂਦੇ ਆ, ਆਪਾਂ ਆਰਡਰ ਕਰਦੇ ਹੀ ਆ ਤੇ ਵਧੀਆ ਨਹੀਂ ਉਹ ਕੰਮ। ਆ ਵੇਖ ਇਹਦਾ ਮੂੰਹ ਭਰਿਆ, ਵੇਖ ਗਾਲੀ ਕਿਉਂ ਕਰਦੀ। ਇਹ ਮਾੜੀਆਂ ਨੇ ਚੀਜ਼ਾਂ, ਹਾਂ ਪਤਾ ਜਾਊ ਲੱਗ, ਮਗਰ ਸੁਰਤ ਵੀ ਨਹੀਂ ਕਰਦੀ ਹੁੰਦੀ। ਅੱਗੇ ਆ ਭੌਂਦੂ। ਹਾਂ ਕਿਵੇਂ ਆ ਸੱਟ ਅੱਜ? ਇਹ ਮੇਰੇ ਗੱਲ ਦਾ ਹਾਰ ਪੱਕਾ ਹੀ ਹੈ ਜੀ।
ਇਧਰ ਆ, ਇਧਰ ਆ, ਇਧਰ ਆ। ਅੱਛ ਅੱਛੀ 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 ਅੱਛੀ
ਐਸ਼,
ਇਹ ਤੇਰਾ ਕੋਈ ਦੰਦ ਨਾ ਨਿਕਲ ਕੇ ਡਿੱਗ ਪਏ ਪੁੱਤ। ਐਸ਼ ਕੋਈ ਦੰਦ ਨਾ ਡਿੱਗ ਪਏ ਤੇਰਾ।
ਅੱਛੀ।
ਐਸ਼ ਨੂੰ ਕਿਹਾ ਨਾ ਤੇ ਪਾਪਾ ਨੇ।
ਉਹ ਹੱਸੇ ਨਾ ਹੱਸੇ, ਤੇਰਾ ਦੰਦ ਜ਼ਰੂਰ ਡਿੱਗ ਪੈਣਾ। ਐਸ਼ ਬੜਾ ਪਿਆਰ ਹੁੰਦਾ ਤੈਨੂੰ ਐਸ਼। ਓਏ ਐਸ਼ ਬੜਾ ਪਿਆਰ ਹੁੰਦਾ ਐਸ਼। ਹੂੰ, ਦੰਦ ਨਾ ਨਾ ਤੇਰੇ ਟੁੱਟ ਜੇ ਕੋਈ ਮਿੱਠੀ ਕਰਤੀ ਦਾ।
ਹਮ ਐਸ਼ ਜਾ ਯਾਰ, ਦੇ ਤਾਂ ਬਾਹਲੀ ਬੇਇੱਜ਼ਤੀ ਹੁੰਦੀ ਹਨਾ।
ਹੈਲੋ ਓਏ ਹੋਏ ਹੋਏ ਹੋਏ। ਹਾਂ ਸਾਰੇ ਦਿਨ ਦੀ ਧੁੱਪ ਲਵਾਤੀ ਗੱਡੀ ਨੂੰ ਅੱਜ। ਜਿੰਨੇ ਇਹ ਚ ਬੈਕਟੀਰੀਆ ਕੀਟਾਣੂ ਬਣੇ ਹੋਣਗੇ ਸਾਰੇ ਮਰ ਜਾਣਗੇ ਹੁਣ, ਇੰਨਾ ਜ਼ਿਆਦਾ ਇੱਥੇ ਗਰਮੀ ਸੀਗੀ। ਸ਼ੀਸ਼ੇ ਬੰਦ ਕਰਕੇ ਵੀ ਆਪਾਂ ਐਨ ਸੇਕ ਲਵਾਤ, ਹੁਣ ਸ਼ੀਸ਼ੇ ਖੋਲ੍ਹਤੇ ਆ। ਹੁਣ ਜਿਹੜੀ ਸੈੱਲ ਆ ਵਿੱਚੋਂ ਸਾਰੀ ਉੱਡ ਜੂ, ਬਾਰਿਸ਼ਾਂ ਬੂਰਸ਼ਾਂ ਹੋਈ। ਅੱਜ ਮਾੜੀ ਜਿਹੀ ਧੁੱਪ ਨਿਕਲੀ ਆ ਤੇ ਨਹੀਂ ਤਾਂ ਬੱਦਲ ਹੀ ਹੋ ਗਿਆ, ਪੂਰਾ ਮਹੀਨਾ ਹੋ ਗਿਆ ਬੱਦਲ ਹੀ। ਡਾਉਣ ਹੀ ਪਹੁੰਚ ਚੁੱਕਿਆ। ਕਿਵੇਂ ਡਾਉਣ ਸੱਟਾਂ ਘਾਤ ਕੀ ਬਣਿਆ ਫਿਰਦਾ ਅੰਦਰ, ਘਾਤ ਘਾਤ ਕੇ ਫਿਲਮ ਵਾਲੀ ਬਣਿਆ ਫਿਰਦਾ ਬਣ ਕੇ ਵਟਕਾ ਜਿਹਾ।
ਠੀਕ ਆ। ਹਾਂ।
ਹੂੰ ਹੁਣ ਇਹਨੂੰ ਕਢਾਉਣਾ ਗੇੜਾ ਆਪਾਂ। ਸਾਰਾ ਦਿਨ ਬਸ ਮੈਂ ਤਾਂ ਇੱਥੇ ਹੀ ਆ। ਸਬਜ਼ੀ ਆਪਣੀ ਦੇਖ ਲਓ, ਇਸ ਵਾਰ ਸਾਰੀ ਸਬਜ਼ੀ ਖਰਾਬ ਹੋ ਗਈ ਆ, ਬਰਸਾਤਾਂ ਨੇ ਖਰਾਬ ਕਰਤੀ। ਬੂਟੇ ਵੱਡੇ ਵੱਡੇ ਹੋਈ ਗਏ, ਫਲ ਬਿਲਕੁਲ ਨਹੀਂ ਲੱਗਿਆ, ਭਿੰਡੀਆਂ ਭੁੰਡੀਆਂ ਪੱਟਤੀਆਂ। ਤੇ ਆ ਚਰੀ ਵੀ ਪਰਮਾਤਮਾ ਬੀਜਣ ਨਹੀਂ ਦਿੰਦਾ, ਜਦੋਂ ਬੀਜਣ ਦੀ ਤਿਆਰੀ ਕਰੀ ਉਦੋਂ ਨੂੰ ਫਿਰ ਮੀਂਹ ਪੈ ਜਾਂਦਾ। ਆ ਦੂਜੀ ਫੂਟ ਹੀ ਹੁਣ ਘਾਹ ਘੂਹ ਵੱਢ ਕੇ ਸਾਰਦੇ ਆ, ਘਾਹ ਬਹੁਤ ਜ਼ਿਆਦਾ ਹੋ ਗਿਆ। ਤੇ ਹਜੇ ਬੱਦਲਵਾਈ ਉੱਤੇ ਹੀ ਫਿਰਦੀ, ਹਜੇ ਪਤਾ ਨਹੀਂ ਕੀ ਹੋਣਾ।
ਬੰਬ ਕੱਢ ਤੇ ਮੀਂਹ ਵਾਲੇ ਰੀਤ ਯਾਰ।
ਸਾਰੇ ਪੱਟ ਤੇ ਹੈ, ਮੰਮਾ ਦੇ ਬਾਲ ਪੱਟ ਤੇ ਜੀ, ਤੁਸੀਂ ਬਾਲ ਪੱਟ ਤੇ ਸੀ।
ਦਾਦੀ ਵੀ ਹੈ ਨੀ, ਦਾਦੀ ਵੀ ਹੈ ਨੀ, ਡੈਡੀ ਨੂੰ ਤੇ ਮੰਮਾ ਨੂੰ ਭਾਜੜਾਂ ਪਾ ਰੱਖੀਆਂ ਨੇ ਇਕੱਲੇ ਨੇ। ਨਾ ਰਾਤ ਨੂੰ ਸੌਣ ਦਿੰਦਾ ਤੇ ਦਿਨੇ ਲੱਗ ਜਾਂਦਾ ਕੜਕਿਲੀਆਂ ਮਾਰਨ, ਜਾਂ ਸੌਂ ਲਿਆ ਤੇ ਰਾਤ ਨੂੰ ਸੌਣ ਨਹੀਂ ਦਿੰਦਾ। ਤੇਰੀ ਗੱਲ ਹੀ ਕਰਦਾ ਮੈਂ, ਹਾਂ ਤੇਰੇ ਨਾਲ ਹੀ ਕਰਦਾ ਗੱਲ।
ਹਾਂ, ਤੇ ਹੁਣ ਮੈਂ ਤੰਗ ਕਰੂੰਗਾ ਹੀ ਪਾਪਾ, ਮੈਂ ਨਿੱਕਾ ਵਾਂ।
ਹਾਂ, ਲੱਕ ਦੁਖਣ ਲੱਗ ਗਿਆ ਚੱਕ ਚੱਕ ਕੇ ਤੈਨੂੰ, ਉਧਰੋਂ ਮੋਢਾ ਦੁਖੀ ਜਾਂਦਾ। ਲਓ ਜੀ, ਉਧਰੋਂ ਆਹ ਹੁਣ ਹੱਲ ਕਰਨ ਲੱਗੇ ਆ, ਆਹ ਖੋਲਣ ਲੱਗੇ ਇਹਨੂੰ।
ਹੁਣ ਆਪਾਂ ਪੀਂਘਾਂ ਬਣਾਉਣ ਲੱਗੇ, ਮੈਂ ਕਿਹਾ ਪੀਂਘਾਂ ਹੀ ਬਣਾ ਕੇ ਦੇਖ ਲਓ ਕੀ ਆਏਗਾ ਤੇ ਜੀ ਟੈਗ ਤੇ।
ਲਓ ਫਿਰ ਇਲੈਕਟ੍ਰੋਨਿਕ ਆ ਇਹ, ਇਹ ਆਪਾਂ ਪਚਵੰਜਾ ਸੌ ਦਾ ਲਿਆਂਦਾ ਸੀ ਇਹਦੇ ਵਾਸਤੇ। ਉਦੋਂ ਛੋਟਾ ਸੀਗਾ, ਉਦੋਂ ਇਹ 'ਚ ਪੈਂਦਾ ਨਹੀਂ ਸੀਗਾ। ਹੁਣ ਦੁਬਾਰਾ ਇਹਨੂੰ ਪੈਕ ਕਰਕੇ ਰੱਖਤਾ ਸੀ, ਇਹਨੂੰ ਹੁਣ ਦੁਬਾਰਾ ਆਪਾਂ ਓਪਨ ਕਰਾਂਗੇ।
ਆ ਆ ਕੀ ਸੀ, ਆ ਕੀ ਸੀ, ਆ ਸੀ, ਆ ਕੀ ਆ ਦੇ ਤੇਰਾ ਡੱਬਾ ਆ ਸੀ ਤੇ ਡੱਬਾ ਵਾ।
ਠੀਕ ਆ, ਇਹ ਪ੍ਰੋਪਰ ਬਣਾਉਣਾ ਮੈਂ ਫਿਰ ਦਿਖਾਉਣਾ ਫਿਰ ਤੈਨੂੰ। ਸ਼ਾਇਦ ਇਹਦਾ ਮੂਡ ਮਾੜਾ ਸਹੀ ਹੋ ਜੇ। ਓਏ ਭਲਵਾਨਾ,
ਅਸੀਂ ਨਹੀਂ ਬੋਲਣਾ, ਅਸੀਂ ਨਹੀਂ ਬੋਲਣਾ।
ਓਏ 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 ਓਏ, ਏ ਆ ਏ ਆ
ਉਹ ਕਹਿੰਦਾ ਪਤਾ ਨਹੀਂ ਪਾਪਾ ਕੀ ਏਦਾਂ ਏਦਾਂ ਲਈ ਆਉਂਦਾ।
ਹੂੰ ਹਾਂ,
ਇਹ ਪੁੱਤ ਕੈਮਰਾ, ਫੋਨ ਫੋਨ, ਪਾਪਾ ਫੋਨ।
ਬਾਕਸ ਗਲਤ ਓਪਨ ਕਰ ਲਿਆ ਸੀ, ਅਸਲੀ ਬਾਕਸ ਦਾ ਆਹ ਖੋਲ੍ਹਣਾ ਸੀ ਆਪਾਂ, ਆਹ ਵਾਲਾ। ਇਹ ਤੁਸੀਂ ਸ਼ਾਇਦ ਐਡਾਂ 'ਚ ਦੇਖਿਆ ਹੋਊਗਾ ਇਹਨੂੰ। ਇਹ ਬਹੁਤ ਘੈਂਟ ਚੀਜ਼ ਆ
ਹੁਣ ਇਹ ਬੱਚੇ ਦੇ ਪਊਗਾ ਜਾਂ ਨਹੀਂ ਪਊਗਾ, ਹੁਣ ਇਹਦੀ ਮਰਜ਼ੀ।
ਸ਼ਾਇਦ, ਬਾਕੀ ਪਤਾ ਨਹੀਂ। ਨਿੱਕਾ ਹੁੰਦਾ ਪਿਆ ਨਹੀਂ ਇਹ। ਇਹ ਤੇ ਪਚਵੰਜਾ ਸੌ ਰੁਪਈਆ ਲਾਇਆ ਸੀਗਾ, ਪਰ ਇਹ ਪਿਆ ਨਹੀਂ। ਤੇ ਪਿਆ ਕਿਹੜੇ 'ਚ? ਇਹਦੇ 'ਚ, ਆਹ ਦੇਸੀ ਜਿਹੜਾ ਪੁਰਾਣਾ ਹੁੰਦਾ ਆਪਣੇ ਇਹਦਾ। ਠੀਕ ਆ, ਚਲੋ ਅੱਜ ਖੋਲ੍ਹਦੇ ਹਾਂ ਦੁਬਾਰਾ, ਕਿਤੇ ਚੱਲ ਜੇ ਕੰਮ ਆਪਣਾ।
ਜਲਦੀ ਕਰੋ। ਇਹ ਆ ਜੀ,
ਤੁਸੀਂ ਕਹਿੰਦੇ ਵਲੌਗ ਨਹੀਂ ਪਾਉਂਦੇ, ਵਲੌਗ ਹੀ ਛਿੱਕੂ ਪਾਉਣੇ ਆ।
ਇਹ ਆ ਜੀ, ਵਲੌਗ ਦੇਖੋ, ਇਹਦੇ ਵਾਲਾਂ ਦਾ ਹਾਲ ਦੇਖੋ, ਇਹੋ ਜਿਹੇ ਕੰਮ ਆ।
ਵਲੌਗ ਵਲੌਗ ਹੀ ਛਿੱਕੂ ਪਾਉਣੇ ਆ। ਆਹ ਵਧਾਈ ਜਿਹੜੀ ਦਾ ਟੀ ਸ਼ਰਟ ਦੇ ਨਾ ਸਵੇਰ ਦਾ ਜੂਸ ਨਿਕਲਿਆ ਪਿਆ, ਤੇਲ ਨਿਕਲਿਆ ਪਿਆ ਵਾ, ਤੇ ਨਹਾਉਣ ਦਾ ਟਾਈਮ ਨਹੀਂ ਲੱਗਾਗਾ। ਸਾਰੀ ਜਿਹੜੀ ਇਹੀ ਖਿੱਚੀ ਫਿਰਦਾ। ਹੁਣ ਆਹ ਸਮਾਨ ਸਾਰਾ ਖਿਲਰਿਆ, ਹੁਣ ਇਹ ਕਿਹੜਾ ਛੇਤੀ ਜੁੜ ਜਾਣਾ। ਹੁਣ ਆਹ ਸਾਰਾ ਜੋੜਨਾ ਪੀਂਘਾ ਇਹਦਾ।
ਜਲਦੀ ਜਲਦੀ ਜੋੜ ਕੇ ਦੋ ਛਾਈ।
ਉਧਰੋਂ ਲੱਗੀ ਖੜਕਾ ਕਰਨ, ਠਾ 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 ਠਾ। ਓਏ ਕੀ ਗੱਲ ਆ?
ਤੁਸੀਂ ਨਾ ਹੁਣ ਜਿਹੜਾ ਕੰਮ ਕਰ ਰਹੇ ਹੋ ਜਲਦੀ ਜਲਦੀ ਜੋੜ ਲਓ। ਮੈਂ ਤਾਂ ਜਾ
ਹੂੰ, ਚੰਗੇ ਤੂੰ ਵੀ ਲੋਟ ਆਈ ਹੋਣਾ ਹੀ ਹੈ।
ਹਮ ਜੇ ਜ਼ਿਆਦਾ ਰੋਣ ਲੱਗਾ ਕੋਈ ਨਾ, ਵਿੱਚ ਦੀ ਗੇੜਾ ਕਢਾ ਲਿਆ ਹੋਵੇ ਤਾਂ।
ਹੁਣ ਲੱਗਦਾ ਪੁੱਤ ਕੰਮ ਬਣਿਆ ਮਿੱਤਰੋ, ਉਹ ਕੰਮ ਹੈਗਾ ਔਖਾ, ਉਹਨਾਂ ਚਿਰ ਇਹਨੂੰ ਐਂ ਝੂਟਾ ਦੇ ਲੈਂਦੇ ਆ। ਆਹ ਕਿੱਟ ਕੱਢੀ ਅੱਕ ਕੇ, ਊਂ ਚੱਕਣਾ ਬਹੁਤ ਔਖਾ। ਉਹ ਕਿਵੇਂ ਲੱਗਦਾ? ਠੀਕ ਲੱਗਦਾ ਓਏ? ਠੀਕ ਲੱਗਦਾ ਹੈਂ? ਐਂ ਠੀਕ ਆ ਕੰਮ ਹਨਾ, ਐਂ ਮੈਨੂੰ ਵੀ ਸੌਖਾ ਲੱਗਦਾ ਲੈ, ਮੈਂ ਹੱਥਾਂ ਨਾਲ ਕੰਮ ਕਰ ਸਕਦਾ। ਇਹਨੂੰ ਹੁਣ ਪਤਾ ਨਹੀਂ ਲੱਗਦਾ ਜੋੜਨਾ ਕਿੱਦਾਂ, ਭੁੱਲ ਗਿਆ। ਅੱਗੇ ਮੈਂ ਹੀ ਜੋੜਿਆ ਸੀ, ਹੁਣ ਯਾਦ ਭੁੱਲ ਗਿਆ। ਤਾਮਾ ਜਾਮਾ ਜਿਹਾ ਵਾਹਵਾ ਕੱਸਣਾ ਪੈਣਾ, ਇੰਨਾ ਕੀ ਜੁੜਿਆ ਹਜੇ ਤਾਂ। ਪੰਗੇ ਬਥੇਰੇ ਹੁੰਦੇ, ਇੰਨਾ ਸੌਖਾ ਨਹੀਂ ਜੁੜਦਾ। ਆਹ ਇਹਦਾ ਰਿਮੋਟ ਆ। ਲਓ ਜੀ ਜੋੜਤਾ, ਲੱਗਦਾ ਪੁੱਠਾ ਜੁੜ ਗਿਆ। ਹੁਣ ਇਹ ਜਵਾਕ ਜਿਵੇਂ ਸਿੱਧਾ ਹੀ ਜੁੜ ਗਿਆ ਤੇ ਜਵਾਕ ਪਊਗਾ ਕਿਵੇਂ, ਇਹ ਤਾਂ ਡਿੱਗੇ ਪਿਆ ਥੱਲੇ। ਕੰਮ ਖਰਾਬ ਹੀ ਆ ਮਿੱਤਰਾ, ਖੋਲਣਾ ਪੈਣਾ ਦੁਬਾਰਾ, ਗਲਤ ਜੁੜ ਗਿਆ ਲੱਗਦਾ। ਆਹ ਵੇਖੋ, ਕੋਲੇ ਮੇਰੀ ਗਾਈਡਲਾਈਨ ਰੱਖੀ ਵੀ ਆ, ਇਹਨੂੰ ਦੇਖ ਦੇਖ ਜੋੜਦਾ। ਆਹ ਵੇਖੋ, ਫੇਰ ਵੀ ਗਲਤ ਹੋ ਗਿਆ।
ਫੇਰ ਵੀ ਗਲਤ ਹੋ ਗਿਆ ਹੈ।
ਲੈ ਵੇਖੋ ਯਾਰ, ਪੰਗੇ ਕਿਹੜਾ ਥੋੜੇ ਆ ਹੈਂ।
ਆਹੋ।
ਲੈ ਆਹ ਵੇਖ ਲੈ, ਕੀ ਕੁਛ ਪਤਾ ਲੱਗਦਾ ਕੋ। ਚੱਲ ਮਿੱਤਰਾ ਖੋਲ ਇਹਨੂੰ ਫੇਰ ਦੁਬਾਰਾ। ਹਾਂ ਆ ਆ ਜਾ, ਆਪਾਂ ਦੋਨੇ ਰੋਨੇ ਓਏ।
ਹਾਂਜੀ ਹਾਂਜੀ, ਕੀ ਹੋਇਆ ਸੀਗਾ? ਕੀ ਹੋਇਆ ਸੀਗਾ?
ਤੇਰਾ ਪਾਪਾ ਵੀ ਤੇਰਾ ਰੋਣ ਵਾਲਾ ਹੀ ਆ ਪੁੱਤ, ਸਵੇਰ ਦਾ ਵਾਕਤ ਨੂੰ ਬਣਾਇਆ, ਵੇਖ ਮੇਰਾ ਹਾਲ ਕੀ। ਉਹ ਪਿੰਗਾ ਵੀ ਬਣ ਗਿਆ ਮਿੱਤਰੋ। ਆਹ ਵੇਖੋ, ਹੁਣ ਇਹ ਐਂ ਚੱਲੂਗਾ, ਇੱਥੇ ਪੈ ਜਾਣਾ ਇਹਨੇ। ਠੀਕ ਆ, ਕਿਵੇਂ ਚੱਲੂਗਾ? ਇਹਦੇ ਸਟੈਪ ਆ, ਆ ਵੇ, ਆ ਵੇ, ਇਦਾਂ ਇਦਾਂ ਝੂਟੇ ਲਊਗਾ ਇਹ। ਇਹ ਆ ਵੇ ਓਏ, ਆਏ ਚ ਐ ਬੱਚੇ ਨੂੰ ਪਾ ਦੇਣਾ ਆਪਾਂ, ਐਟੋਮੈਟਿਕ ਇਦਾਂ ਕਰੀ ਜਾਣਾ ਇਹਨੇ। ਅੱਜ ਤੋਂ ਵੱਡਾ ਝੂਟਾ ਆਊਗਾ। ਬਸ ਇਹਨੇ ਇੰਨੇ ਇੰਨੇ ਕਰਨਾ ਬੱਚੇ ਨੂੰ, ਐ ਕਰੀ ਜਾਣਾ। ਰੁਪਈਆ ਪੰਦਰਾਂ ਸੌ ਪਚਵੰਜਾ ਸੌ ਲੈ ਲਿਆ ਭਾਈ, ਤੇ ਦਸ ਹਜ਼ਾਰ ਰੁਪਈਆ ਲੇਬਰ ਪੈ ਗਈ ਨੂੰ ਕੱਸਣ ਦੀ।
ਹਾਂਜੀ ਹਾਂਜੀ ਹਾਂਜੀ, ਤੁਸੀਂ ਕਿਉਂ ਗੁੱਸੇ ਹੋਏ ਪਏ ਆ? ਇੰਨਾ ਗੁੱਸਾ, ਇੰਨਾ ਗੁੱਸਾ। ਚਲੋ ਆ ਜਾਓ ਮਈਏ, ਹੁਣ
ਚਲਾ ਭਾਈ ਚਲਾ।
ਇਹਦੇ ਵਿੱਚ ਪਈਏ।
ਇਹ ਆ ਹਾਂ ਵਾਹਿਗੁਰੂ। ਤੇ ਆਹ ਕਵਰ ਕਰਨ ਵਾਸਤੇ ਪ੍ਰੋਪਰ ਦਿੱਤਾ ਹੈ ਮੱਖੀਆਂ ਤੋਂ ਹੀ ਬੱਚੇ ਨੂੰ। ਇਹਨੂੰ ਆਪਾਂ ਇਦਾਂ ਕਵਰ ਵੀ ਕਰ ਸਕਦੇ ਹਾਂ, ਇਹ ਸਾਰਾ ਕਵਰ ਹੋ ਜਾਂਦਾ।
ਲਓ।
ਕਿਵੇਂ ਆ? ਠੀਕ ਆ, ਹੁਣ ਲਾ ਦੀ।
ਯੁਵਰਾਜ, ਤੁਸੀਂ ਖੇਡੀ ਖੇਡੀ ਕਰੀ ਜਾਂਦੇ ਸੀ ਵਿੱਚ, ਤੁਸੀਂ ਇੰਨੀਆਂ ਖੇਡੀਆਂ ਖੇਡੀਆਂ ਕਰਦੇ ਆ।
ਖੱਚ ਖੱਚ। ਹਾਂ ਠੀਕ ਆ ਕੰਮ, ਠੀਕ ਆ ਓਏ।
ਹਾਂ। ਹਾਂਜੀ ਹਾਂਜੀ।
ਇਹ ਡੀਸੀ ਕਰੰਟ ਤੇ ਚੱਲਦਾ ਜੀ, ਕੋਈ ਕਰੰਟ ਵਾਲਾ ਵੀ ਚੱਕਰ ਨਹੀਂ ਹੁੰਦਾ ਇਹਦੇ 'ਚ। ਹਾਂ ਹਾਂ ਆਹ ਇਹਦੇ ਫੰਕਸ਼ਨ
ਮਿਊਜ਼ਿਕ ਚੇਂਜ ਕਰਿਓ।
ਹਜੇ ਚਲਾਉਣਾ ਨਹੀਂ ਨਾ ਆਉਂਦਾ। ਹੋ ਗਿਆ ਚੇਂਜ। ਹੁਣ ਵੱਡਾ ਝੂਟਾ ਆਊਗਾ ਵੀ। ਆ
ਚੁੱਪ ਹੋ ਗਿਆ।
ਠੀਕ ਆ, ਆਹ ਕੰਮ ਠੀਕ ਆ ਮੇਰੇ ਹਿਸਾਬ ਨਾਲ। ਇਹ ਮਾੜਾ ਜਿਹਾ ਮੇਰੇ ਮੋਢਿਆਂ ਨੂੰ ਸਾਹ ਆਜੂ। ਲੈ ਕਹਿੰਦੇ ਵਲੌਗ ਨਹੀਂ ਬਣਦੇ, ਆ ਵੀ ਵਲੌਗ ਸਾਡਾ ਆ ਵੀ ਜਿਹੜਾ ਹੈਗਾ। ਇਹ ਕੁਝ ਨਹੀਂ ਕਰ ਦਿੰਦਾ ਸਾਨੂੰ, ਨਾ ਤਾਂ ਸੂਟਾਂ ਦਾ ਕੰਮ ਹੁੰਦਾ, ਨਾ ਸਾਡੇ ਤੋਂ ਵੀਡੀਓ ਬਣਦੀਆਂ, ਨਾ ਮੈਥੋਂ ਪ੍ਰੋਗਰਾਮਾਂ ਦੀ ਸ਼ੋਅ ਦੀ ਤਿਆਰੀ ਹੁੰਦੀ ਆ, ਆਪਦੇ ਪ੍ਰੋਗਰਾਮਾਂ ਦੀ ਵੀ ਨਹੀਂ ਤਿਆਰੀ, ਕੁਛ ਨਹੀਂ ਹੁੰਦੀ ਮੈਥੋਂ। ਇਹ ਥੱਲੇ ਆਉਂਦਾ ਜਾਂਦਾ, ਉੱਤਰ ਚੱਲਿਆ ਥੱਲੇ।
ਉਹ ਬੈਲਟ ਲਾਓ ਫਿਰ ਉਹਦੀ।
ਹਾਂ, ਬੈਲਟ ਲਾਉਣ ਵਾਲੀ ਹੈ ਟੈਂਪਰੇਰੀ ਵੈ ਬੈਲਟਾਂ ਵੀ ਦਿੱਤੀਆਂ ਹੋਈਆਂ ਨੇ ਬੱਚੇ ਦੇ ਲਾਉਣ ਵਾਸਤੇ ਤੇ ਪ੍ਰੋਪਰ, ਫਿਰ ਬੱਚਾ ਥੱਲੇ ਨਹੀਂ ਆਉਂਦਾ। ਆਹ ਵਾਲੀਆਂ ਠੀਕ ਆ, ਪ੍ਰਬੰਧ ਇਹ ਪੱਕਾ ਕੀਤਾ ਹੋਇਆ ਉਹਨਾਂ ਨੇ, ਜੇ ਪੈ ਜੇ ਤਾਂ ਭਾਈ ਆਪਣਾ ਕੰਮ ਆ ਵੀ ਸੈੱਟ ਨਹੀਂ ਜੀ।
ਸੈੱਟ।
ਏ
ਇਹ ਵੀ ਕੰਮ ਸੈੱਟ ਨਹੀਂ ਆਇਆ ਤੁਹਾਡਾ।
ਲੈ ਇਹ ਵੀ ਗਿਆ ਪਹਾੜ ਚ ਕੰਮ ਸਾਰੇ, ਪਚਵੰਜਾ ਸੌ ਦਾ ਪਚਵੰਜਾ ਸੌ ਲਾਇਆ। ਅਰੇ ਬਾਪ ਰੇ, ਓਏ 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 ਓਏ। ਹਾਂ ਨਹੀਂ ਬਈ, ਕੰਮ ਖਰਾਬ ਆ। ਯੁਵਰਾਜ ਹੁਣ ਤਾਂ ਨਹਾ ਲੈਂਦੇ ਪੁੱਤ, ਹੁਣ ਤਾਂ ਬਾਬਾ ਬੋਲਣ ਲੱਗ ਗਿਆ ਹੱਥ ਨਾਲ। ਓਏ ਹੁਣ ਤਾਂ ਨਹਾ ਲੈਂਦੇ, ਬਾਬਾ ਬੋਲਣ ਲੱਗ ਗਿਆ ਵੇਖ ਲਾ ਹੱਥ ਨਾਲ ਹੁਣ। ਤੇ ਸਵੇਰ ਦਾ ਮੈਂ ਨਹਾਉਣਾ ਇਹਨੂੰ ਚੱਕਰ, ਜਦੋਂ ਕੋਈ ਤਿਆਰੀ ਕਰਦੇ ਉਦੋਂ ਇਹ ਚੀਕ ਮਾਰ ਦਿੰਦਾ ਹੈਂ। ਲਓ ਫਿਰ ਅੱਜ ਪੰਜਾਂ ਮਹੀਨੇ ਦਾ ਹੋ ਗਿਆ ਆਪਣਾ ਸਿੱਧੂ ਸਾਹਿਬ, ਤੇ ਮੁਬਾਰਕਾਂ ਜ਼ਰੂਰ ਦਿਓ। ਅੱਜ ਵਾਲੇ ਵਲੌਗ ਦੀ ਹਾਜ਼ਰੀ ਇੰਨੀ ਕੁ ਪ੍ਰਵਾਨ ਕਰਿਓ, ਫਿਰ ਮਿਲਾਂਗੇ ਜੇ ਟਾਈਮ ਲੱਗਾ ਕਿਸੇ ਦਿਨ ਫਿਰ ਵਲੌਗ 'ਚ। ਓਕੇ ਚਲੋ ਬਾਏ ਕਰਦੇ ਫਿਰ ਯੁਵਰਾਜ। ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਓਕੇ ਜੀ।